ਘੰਟੇ ਚੱਲਿਆ ਸਾਰਾ ਹੀ।
ਸਿਰਫ 830 ਘੰਟੇ।
830।
ਲੈ ਮਿੱਤਰੋ, 830 ਘੰਟੇ ਚੱਲਿਆ ਹੋਇਆ ਖੁੱਲਾ ਡੁੱਲਾ ਟਰੈਕਟਰ। ਧਰਮੇ ਚੇਂਜਰ ਗੇਅਰ ਵਾਲਾ।
ਚੇਂਜਰ ਵਾਲਾ ਬਈ।
ਦੇਖੀ ਤੂੰ ਐਂ ਚਾਹੇ ਸਤਰੀ ਕਿੰਨੀ ਕੈਮਰਾ ਮਾਰਦੇ ਤਾਂ ਵੀ ਭੈਣ ਦਾ ਨਾ ਕਿਤੇ ਦਾਗ ਨਹੀਂ ਹਨਾ। ਟਰੈਕਟਰ ਤੇ ਤਾਂ ਦਾਗ ਹੋਣਾ ਹੀ ਕੀ ਆ ਬਈ। ਇਹ ਇੰਨਾ ਯਾਰ ਸੋਹਣਾ ਟਰੈਕਟਰ ਕਿੱਥੋਂ ਲੱਭ ਲਿਆਂਦਾ ਆ?
ਚਲਾਈ।
ਦੇਖੀ, ਇੱਥੇ ਨਾ ਬੰਦਾ ਪੈਰ ਧਰ ਕੇ ਚੜਦਾ।
ਹਾਂ
ਸਿਰਫ ਆਹ ਚੀਜ਼ਾਂ ਨਾਲ ਦੀਆਂ ਨੇ, ਰੀਜਨਲ ਨੇ।
ਹਾਂ ਹਾਂ, ਸਾਰਾ ਕੁਝ ਹੋ ਜਾਂਦਾ ਬਾਈ।
ਮਾਰਨ ਨੂੰ ਤਾਂ ਬਈ ਸਪਰੇਅ ਵੀ ਮਾਰ ਸਕਦਾ ਸੀ, ਪਰ ਸੱਜਣੋਂ ਮਾਰਨੀ ਨਹੀਂ। ਬਾਈ ਕਹਿੰਦਾ ਯਾਰ ਨਹੀਂ, ਜਿਵੇਂ ਟਰੈਕਟਰ ਹੈਗਾ ਆਪਾਂ ਉਵੇਂ ਹੀ ਦੇ ਦਾਂਗੇ। ਪਿਆਰੇ ਯਾਰ, ਇੰਨਾ ਸੋਹਣਾ ਟਰੈਕਟਰ ਨਾ ਦੇਖ ਲੈ,
ਕਲਮ ਨਹੀਂ ਕਿਤੇ ਪੱਟੀ ਜਮੀ, ਜਿੰਨਾ ਹੈਗਾ ਸਾਰਾ ਓਰੀਜਨਲ ਟਰੈਕਟਰ।
ਕਿਤੇ ਕਲਮ ਨਹੀਂ ਲੱਗੀ ਹੋਈ। ਬਾਹਲਾ ਸੋਹਣਾ ਟਰੈਕਟਰ ਆ ਸੱਜਣੋ।
ਡੰਡਾ ਲੈਂਕਾਂ ਲੂੰਕਾਂ ਜਮਾ
ਯਾਰ ਇੰਨਾ ਸੋਹਣਾ ਟਰੈਕਟਰ ਮੰਡੀ ਦੇ ਵਿੱਚ ਅੱਜ ਆਇਆ ਹੀ ਕੋਈ ਨਹੀਂ। ਤੇ ਨੰਬਰ ਪੰਜਾਬ ਦੀ ਆ ਨਾ ਵੀਰੇ ਇਹਦਾ?
ਨਵਾਂ ਜਮਾ। ਪੰਜਾਬ ਪੰਜਾਬ ਸੰਗਰੂਰ ਦੇ ਹੀ ਆ।
ਸੰਗਰੂਰ ਦਾ ਨੰਬਰ ਆ ਸੱਜਣੋ। ਕੋਈ ਮਤਲਬ ਕਿਤੇ ਸੇੜ ਸੂੜ ਤਾਂ ਨਹੀਂ?
ਨਾ ਨਾ ਨਾ, ਵਿੱਚੋਂ ਵੀ ਓਰੀਜਨਲ ਟਰੈਕਟਰ ਕਿਤੇ ਵੀ ਨਹੀਂ।
ਅੱਛਾ, ਲੈ ਵੀ ਸੱਜਣੋ ਕਰੋ ਦਰਸ਼ਨ ਯਾਰ ਹਨਾ।
ਟੈਪ ਟਕਾਰ ਖੁੱਲਿਆ ਕੱਲੇ।
ਅੱਛਾ, ਇਹ ਤਾਂ ਚਲੋ ਬੰਦਾ ਆਮ ਹੀ ਖਲਾ ਲੈਂਦਾ ਹੁੰਦਾ ਨਾ ਸਰਵਿਸ ਤੇ।
ਹਾਂ,
ਤੇ ਲਓ ਮਿੱਤਰ ਪਿਆਰਿਓ, ਸਾਰਾ ਟਰੈਕਟਰ ਓਰੀਜਨਲ ਹੈ ਤੇ ਇੰਜਨ ਗੇਅਰ ਦਾ ਪੂਰਾ ਓਕੇ ਆ।
ਓਰੀਜਨਲ ਆ ਸਾਰਾ ਇਹ ਵੀ। ਹਾਂ, ਪੂਰਾ ਓਕੇ ਆ।
ਨੰਬਰ ਇਹਦਾ ਕਿੱਥੋਂ ਦਾ ਬਾਈ?
ਇਹਦਾ ਵੀ ਪੰਜਾਬ ਦਾ ਹੀ ਆ।
ਪੰਜਾਬ ਦਾ ਨੰਬਰ। ਇਹ ਕਿਹੜੀ ਪਾਰਟੀ ਦਾ ਨਾਮ ਆ?
ਇਹ ਫਸਟ ਕੁਆਲਿਟੀ ਦਾ ਹੀ ਆ।
ਫਸਟ ਪਾਰਟੀ ਦਾ ਨਾਮ ਹੈ। ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਕੱਲਾ ਕੱਲਾ ਟਰੈਕਟਰ ਗਿਣੀ ਚੱਲਿਓ ਸੱਜਣੋ, ਦਰਜਨਾ ਟਰੈਕਟਰ ਲਿਆਇਆ ਅੱਜ ਸਾਡਾ ਭਰਾ ਗੁਰਲਾਲ। ਜਿਹੜੇ ਤੇ ਨਿਗਾਹ ਮਾਰੋਗੇ ਨਾ ਸੱਜਣੋ, ਐਂ ਦਿਲ ਕਰਦਾ ਵੀ ਜਰਾ ਇਹਨੂੰ ਵੀ ਲੈ ਜਾਈਏ, ਇਹਨੂੰ ਵੀ ਲੈ ਜਾਈਏ, ਪਰ ਸੱਜਣੋ ਸਵਰਾਜ ਤੁਹਾਨੂੰ ਬਾਅਦ ਚ ਦਿਖਾਵਾਂਗੇ, ਪਹਿਲਾਂ ਗਿਫਟ ਹੈ ਤੁਹਾਡੇ ਵਾਸਤੇ। ਕਲਰ ਇਹਦਾ ਵੀ ਲਾਲ ਹੀ ਆ, ਪਰ ਇਹ ਹੈਗਾ ਅਰਜਨ ਵੈਲੀ। ਸੱਜਣੋ ਸਭ ਤੋਂ ਪੂਰੀ ਬਰਨਾਲਾ ਮੰਡੀ ਦੇ ਵਿੱਚੋਂ ਘੈਂਟ ਟਰੈਕਟਰ ਲਿਆਇਆ ਤੇ ਪੂਰੀ ਡਿਟੇਲ ਦੱਸਾਂਗੇ। ਕੀ ਹਾਲ ਨੇ ਗੁਰਲਾਲ, ਕਿਵੇਂ ਹੋ?
ਵਧੀਆ ਵੀਰੇ, ਵਧੀਆ ਬਾਈ।
ਆਹ ਟਰੈਕਟਰ ਦੀਆਂ ਅੱਜ ਸਿਫਤਾਂ ਜਿੰਨੀਆਂ ਕਰਦੇ ਉਨੀਆਂ ਥੋੜੀਆਂ ਨੇ।
ਟਰੈਕਟਰ ਹੀ ਨਵਾਂ ਪੱਟੀ ਜਮਾ।
ਟਰੈਕਟਰ ਹੀ ਨਵਾਂ, ਮਾਡਲ ਕਿੰਨਾ ਇਹ?
ਹਾਂ, 20 ਆ ਬਾਈ।
ਸੱਜਣੋ ਮਾਡਲ 20 ਹੈ, ਪਰ ਜਿਵੇਂ ਕਹਦੀ 24 ਨੂੰ ਮਾਤ ਪਾਉਂਦਾ ਹਨਾ।
ਨਾਲ ਦੇ ਟਾਇਰ ਟੂਰ। 830 ਘੰਟੇ ਚੱਲਿਆ ਸਾਰਾ ਹੀ।
ਸਿਰਫ 830 ਘੰਟੇ।
830।
ਲੈ ਮਿੱਤਰੋ, 830 ਘੰਟੇ ਚੱਲਿਆ ਹੋਇਆ ਖੁੱਲਾ ਡੁੱਲਾ ਟਰੈਕਟਰ। ਧਰਮੇ ਚੇਂਜਰ ਗੇਅਰ ਵਾਲਾ।
ਚੇਂਜਰ ਵਾਲਾ ਬਈ।
ਦੇਖੀ ਤੂੰ ਐਂ ਚਾਹੇ ਸਤਰੀ ਕਿੰਨੀ ਕੈਮਰਾ ਮਾਰਦੇ ਤਾਂ ਵੀ ਭੈਣ ਦਾ ਨਾ ਕਿਤੇ ਦਾਗ ਨਹੀਂ ਹਨਾ। ਟਰੈਕਟਰ ਤੇ ਤਾਂ ਦਾਗ ਹੋਣਾ ਹੀ ਕੀ ਆ ਬਈ। ਇਹ ਇੰਨਾ ਯਾਰ ਸੋਹਣਾ ਟਰੈਕਟਰ ਕਿੱਥੋਂ ਲੱਭ ਲਿਆਂਦਾ?
ਚਲਾਈ ਜੇ ਵੀਰੇ, ਵਾਹੀ ਤੇ ਚੱਲਿਆ, ਮਸ਼ੀਨ ਮਸ਼ੂਨ ਤੇ ਨੀ ਲੱਗਿਆ ਟਰੈਕਟਰ ਕਾਸੇ ਤੇ ਵੀ, ਇਕੱਲੇ ਵਾਹੀ ਤੇ ਚੱਲਿਆ।
ਕੱਲੀ ਬਾਹੀ ਤੇ ਚੱਲਿਆ, ਮੈਨੂੰ ਤਾਂ ਲੱਗਦਾ ਬਾਹੀ ਤੇ ਵੀ ਨਹੀਂ ਚੱਲਿਆ ਹੋਣਾ ਜਿਹੜੇ ਹਿਸਾਬ ਨਾਲ ਕੰਡੀਸ਼ਨ ਆ ਹਨਾ।
ਹਾਂ,
830 ਘੰਟੇ ਚੱਲਿਆ ਹੋਇਆ।
830 ਰੀਜਨਲ ਚੱਲਿਆ।
ਟਾਇਰ ਬਾਬੇ ਦੇ ਜਮੀ ਨਾਲ ਦੇ ਨੇ ਹਨਾ।
ਨਾਲ ਦੇ ਨਾਲ ਦੇ ਨਾਲ।
ਲੈ ਮਿੱਤਰੋ, ਟਾਇਰ ਜਮਾ ਨਾਲ ਦੇ ਨੇ।
ਇਹ ਪੂੜੇ ਦਿਖਾਈ, ਪੈਰ ਧਰਨ ਵਾਲੀ ਆਹ ਜਗ੍ਹਾ ਤੇ ਵੀ ਨਹੀਂ ਰੰਗ ਲਿਆ ਜੇ ਟਰੈਕਟਰ ਦੇ।
ਆ ਦੇਖੀ, ਇੱਥੇ ਨਾ ਬੰਦਾ ਪੈਰ ਧਰ ਕੇ ਚੜਦਾ।
ਹਾਂ
ਸਿਰਫ ਆਹ ਚੀਜ਼ਾਂ ਨਾਲ ਦੀਆਂ ਨੇ, ਰੀਜਨਲ ਨੇ।
ਹਾਂ ਹਾਂ, ਸਾਰਾ ਕੁਝ ਹੋ ਜਾਂਦਾ ਬਾਈ।
ਮਾਰਨ ਨੂੰ ਤਾਂ ਬਾਈ ਸਪਰੇਅ ਵੀ ਮਾਰ ਸਕਦਾ ਸੀ, ਪਰ ਸੱਜਣੋਂ ਮਾਰਨੀ ਨਹੀਂ। ਬਾਈ ਕਹਿੰਦਾ ਯਾਰ ਨਹੀਂ, ਜਿਵੇਂ ਟਰੈਕਟਰ ਹੈਗਾ ਆਪਾਂ ਉਵੇਂ ਹੀ ਦੇ ਦਾਂਗੇ। ਗੁੱਟੀਆਂ ਦਿਖਾ ਦੇ। ਲੈ ਯਾਰ ਦੇਖੋ ਨਾ ਕਿੰਨਾ ਘੈਂਟ ਟਰੈਕਟਰ ਆ।
ਰੈਂਬੋ ਰੰਬੋ ਦਾਗ ਵੀ ਨਹੀਂ ਟਰੈਕਟਰ ਦੇ ਕਿਤੇ,
ਕਿਤੇ ਦਾਗ ਨਹੀਂ ਸੱਜਣੋ, ਇੰਨਾ ਸੋਹਣਾ ਟਰੈਕਟਰ ਹੈ। ਤੇ ਪਿੱਛੋਂ ਵੀ ਕੰਡੀਸ਼ਨ ਦਿਖਾ ਦੇ, ਚਿਹਰਾ ਤਾਂ ਆਪਾਂ ਬਾਅਦ ਚ ਹੀ ਦਿਖਾਵਾਂਗੇ। ਲਓ ਮਿੱਤਰ ਪਿਆਰਿਓ, ਯਾਰ ਇੰਨਾ ਸੋਹਣਾ ਟਰੈਕਟਰ ਨਾ ਦੇਖ ਲੈ,
ਕਲਮ ਨਹੀਂ ਕਿਤੇ ਪੱਟੀ ਜਮੀ, ਜਿੰਨਾ ਹੈਗਾ ਸਾਰਾ ਓਰੀਜਨਲ ਟਰੈਕਟਰ।
ਕਿਤੇ ਕਲਮ ਨਹੀਂ ਲੱਗੀ ਹੋਈ। ਬਾਹਲਾ ਸੋਹਣਾ ਟਰੈਕਟਰ ਆ ਸੱਜਣੋ।
ਡੰਡਾ ਲੈਂਕਾਂ ਲੂੰਕਾਂ ਜਮਾ
ਯਾਰ ਇੰਨਾ ਸੋਹਣਾ ਟਰੈਕਟਰ ਮੰਡੀ ਦੇ ਵਿੱਚ ਅੱਜ ਆਇਆ ਹੀ ਕੋਈ ਨਹੀਂ। ਤੇ ਨੰਬਰ ਪੰਜਾਬ ਦੀ ਆ ਨਾ ਵੀਰੇ ਇਹਦਾ?
ਨਵਾਂ ਜਮਾ। ਪੰਜਾਬ ਪੰਜਾਬ ਸੰਗਰੂਰ ਦੇ ਹੀ ਆ।
ਸੰਗਰੂਰ ਦਾ ਨੰਬਰ ਆ ਸੱਜਣੋ। ਤੇ 830 ਘੰਟੇ ਵੀ ਚੱਲਿਆ ਹੋਇਆ ਹਨਾ।
830 ਰੀਜਨਲ।
ਤੇ ਜੇ ਇਹਦੀ ਗੱਲ ਕਰੀਏ, ਇਹ ਆਪਾਂ ਕਿੰਨੇ ਦਾ ਦੇ ਦਾਂਗੇ?
ਇਹ ਦੇ ਦਾਂ ਭੱਟੀ 7 ਲੱਖ ਦਾ, ਪੂਰੇ 7 ਦਾ।
ਪੂਰੇ 7 ਦਾ। ਮਾਣ ਤਾਣ ਤਾਂ ਹੋ ਜੂ।
ਮਾਨ ਤਾਨ ਕਰ ਦਾਂਗੇ।
ਲੈ ਮਿੱਤਰੋ, ਪੂਰੇ 7 ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋ ਜੂ। ਵੀ ਯਾਰ ਸਾਰੀ ਮੰਡੀ ਦੇ ਵਿੱਚ ਸੋਹਣਾ ਟਰੈਕਟਰ ਆ ਬਈ। ਧਰਮੇ ਕੈਮਰਾ ਮਾਰੀ ਅੰਦਰ ਦੇਖੀ, ਇੱਥੇ ਵੀ ਨਹੀਂ ਯਾਰ ਕਿਤੇ, ਜਿੱਥੇ ਮਰਜ਼ੀ ਕੈਮਰਾ ਮਾਰ ਲਓ ਸੱਜਣ।
ਚਮਕਾ ਮਾਰਦਾ ਜਿੱਥੇ ਮਾਰ ਮਾਰ ਲਾ, ਚਾਹੇ ਹਾਰ ਪਾ ਕੇ ਲੈ ਜਾ ਬਾਈ।
ਹਾਂ, ਕਮੀ ਕੱਲੀ ਹਾਰ ਦੀ ਆ ਮਿੱਤਰੋ, ਜੇ ਹਾਰ ਪਾ ਲਿਆ ਤਾਂ ਸਮਝ ਲਓ ਏਜੰਸੀ ਚੋਂ ਆ ਗਿਆ ਹਨਾ, ਨਹੀਂ ਆਪਾਂ ਕਹਿੰਦਾਂਗੇ ਮੰਡੀ ਚੋਂ ਲਿਆਂਦਾ।
ਹਾਂ ਹਾਂ, ਮੰਡੀ ਚ ਨਾ
ਤੇ 7 ਲੱਖ ਦੇ ਵਿੱਚ ਵੀਰੇ ਮਾਣ ਤਾਨ ਹੋ ਜੂ। ਪਹਿਲੀ ਪਾਰਟੀ ਦੇ ਨਾਮ ਹੀ ਹੋਊ ਤਾਂ?
ਪਹਿਲੀ, ਪਹਿਲੀ।
ਲੈ ਮਿੱਤਰੋ, ਪਹਿਲੀ ਪਾਰਟੀ ਦੇ ਨਾਮ ਆ, ਸੰਗਰੂਰ ਦਾ ਨੰਬਰ ਹੈ ਤੇ 2020 ਮਾਡਲ ਹੈ। 20 ਮਾਡਲ ਦੇ ਵਿੱਚ ਸਭ ਤੋਂ ਵੱਧ ਬੈਸਟ, ਸਭ ਤੋਂ ਵੱਧ ਘੈਂਟ, ਸਭ ਤੋਂ ਸੋਹਣਾ ਟਰੈਕਟਰ ਮੰਡੀ ਦੇ ਵਿੱਚ ਆਹੀ ਅਰਜਨ ਆ। ਫਿਰ ਅੱਜ ਭਾਗਾਂ ਵਾਲਾ ਹੋਊ ਸੱਜਣੋ ਜਿਹੜਾ ਇਹਨੂੰ ਘਰੇ ਲੈ ਕੇ ਜਾਊ। ਤੇ ਇਹਦੇ ਨਾਲ ਹੋਰ ਜਿਹੜੇ ਟਰੈਕਟਰ ਨੇ ਆਪਾਂ ਉਹ ਵੀ ਦਿਖਾਉਣੇ, ਜੁੜੇ ਰਹੋ। ਤੇ ਹੋਰ ਗੁਰਲਾਲ ਕਿਹੜੇ ਹੈ? ਅੱਛਾ, ਲੈ ਮਿੱਤਰੋ, 2014 ਮਾਡਲ ਹੈ, ਨੰਬਰ ਹਰਿਆਣੇ ਦਾ ਨਾ ਵੀਰੇ? ਇਹ ਕਿੰਨਵੀਂ ਪਾਰਟੀ ਦਾ ਨਾਮ ਹੈ?
ਪਹਿਲੇ ਹੀ ਆ ਵੀ।
ਪਹਿਲੀ ਪਾਰਟੀ ਦਾ ਨਾਮ ਹੈ।
ਟਾਇਰ ਨਾਲ ਦੇ ਚਾਰੇ।
ਅੱਛਾ, ਟਾਇਰ ਇਹਦੇ ਵੀ ਨਾਲ ਦੇ ਨੇ?
ਨਾਲ ਦੇ ਆ ਚਾਰੇ।
ਇਹ ਕਿੰਨਾ ਕੁ ਚੱਲਿਆ ਹੋਊ ਗੁਰਲਾਲ ਬਾਈ?
ਚੱਲਿਆ ਤਾਂ 22-2300 ਘੰਟਾ।
22-2300 ਘੰਟਾ। ਤੇ ਇੰਜਨ ਗੇਅਰ ਦਾ ਤਾਂ ਜਮਾ ਓਕੇ ਆ?
ਓਕੇ, ਓਕੇ, ਓਕੇ।
ਕੋਈ ਮਤਲਬ ਕਿਤੇ ਸੇੜ ਸੂੜ ਤਾਂ ਨਹੀਂ?
ਨਾ, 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 ਵਿੱਚੋਂ ਵੀ ਓਰੀਜਨਲ ਟਰੈਕਟਰ ਕਿਤੇ ਵੀ ਨਹੀਂ।
ਅੱਛਾ, ਲੈ ਵੀ ਸੱਜਣੋ, ਕਰੋ ਦਰਸ਼ਨ ਯਾਰ, ਹਨਾ।
ਟੈਪ ਟਕਾਰ ਖੁੱਲਿਆ ਇਕੱਲੇ।
ਅੱਛਾ, ਇਹ ਤਾਂ ਚਲੋ ਬੰਦਾ ਆਮ ਹੀ ਖੁਲ੍ਹਾ ਲੈਂਦਾ ਹੁੰਦਾ ਨਾ ਸਰਵਿਸ ਤੇ। ਤੇ ਲਓ ਮਿੱਤਰ ਪਿਆਰਿਓ, ਜਿੰਨਾ ਟਰੈਕਟਰ ਬਾਈ ਸਾਰੀ ਓਰੀਜਨਲ ਹੈ?
ਓਰੀਜਨਲ, ਓਰੀਜਨਲ ਬਾਈ ਸਾਰਾ।
ਸਾਰਾ ਸੱਜਣੋ ਓਰੀਜਨਲ ਹੈ, ਟਾਇਰ ਬਾਈ ਕਹਿੰਦਾ ਨਾਲ ਦੇ ਨੇ।
ਨਾਲ ਦੇ ਨੇ।
ਤੇ ਧਰਮੇ ਵਿੱਚੋਂ ਕੰਡੀਸ਼ਨ ਦਿਖਾ ਮਗਰਾਟਾਂ ਦੀ, ਦੇਖੋ ਕਿੰਨੇ ਸੋਹਣੇ ਪਏ ਆ ਹਨਾ, ਰਿਮਾਂ ਦਾ ਪੂਰਾ ਸਾਫ਼ ਹੈ।
ਰਿਮ ਬਥੇਰੇ ਚੰਗੇ ਆ।
ਹਨਾ, ਤੇ ਪਿੱਛੋਂ ਵੀ ਦੇਖ ਲਓ ਯਾਰ ਹਨਾ, ਪੂਰੀ ਐਂਡ ਗੱਲਬਾਤ ਹੈ। ਤੇ ਨੰਬਰ HR ਆ ਵੀਰੇ ਹਨਾ ਦਾ। ਤੇ ਉਸਤਾਦ, ਜੇ ਇਹਦੇ ਰੇਟ ਦੀ ਗੱਲ ਕਰੀਏ ਆਪਾਂ, ਕਿੰਨੇ ਦਾ ਦਵਾਂਗੇ?
ਰੇਟ ਦਾ 4.5 ਦਾ।
4.5 ਦਾ।
ਕਿਰਲੋਸਕਰ ਇੰਜਣ।
ਕਿਰਲੋਸਕਰ ਇੰਜਨ ਦੇ ਵਿੱਚ ਹੈ। ਓਕੇ, ਲਓ ਮਿੱਤਰੋ, ਕਿਰਲੋਸਕਰ ਇੰਜਨ ਦੇ ਵਿੱਚ ਹੈ, 4.5 ਲੱਖ ਰੁਪਏ ਹੈਗੀ ਡਿਮਾਂਡ। ਇਹਦੇ ਵਿੱਚ ਮਾਣ ਤਾਨ ਕਿੰਨਾ ਕੁ ਹੋ ਜੂ ਬਾਈ?
ਮਾਣ ਤਾਨ ਕਰ ਦਾਂਗੇ 5-7 ਹਜ਼ਾਰ।
5-7 ਹਜ਼ਾਰ ਵੱਧ ਕਰ ਦੀਂ ਯਾਰ ਥੋੜਾ ਜਿਹਾ।
ਵੱਧ ਕਰਾ ਲਈਂ, ਤੇਰੀ ਮਰਜ਼ੀ ਹੈ ਜਿੰਨਾ
ਤੇ ਲਓ ਮਿੱਤਰੋ, ਕਰ ਲਿਓ, ਤੁਹਾਡੀ ਮਿਹਨਤ ਆ, ਜਦੋਂ ਤੁਸੀਂ ਸਾਈ ਕਰੋਗੇ ਨਾ ਤਾਂ ਹੋਰ ਵੀ ਤੁਹਾਡਾ ਖੁੱਲੇ ਦਿਲ ਨਾਲ ਮਾਣ ਤਾਨ ਹੋਊ। ਵੈਸੇ ਬੰਦਾ ਘੈਂਟ ਆ ਇਹ, ਖੁੱਲੇ ਜਿਹੇ ਦਿਲ ਨਾਲ ਛੱਡ ਦਿੰਦਾ ਹੁੰਦਾ ਪੈਸੇ, ਹਨਾ। ਤੇ ਇਹ ਤੋਂ ਇਲਾਵਾ ਵੀਰੇ?
ਇੱਕ 13 ਮਾਡਲ ਆ।
ਲਓ ਵੀ ਸੱਜਣੋ, ਇੱਕ ਹੋਰ ਦਿਖਾਉਣੇ ਆ, 2013 ਮਾਡਲ।
ਇਹ ਸਿੰਪਲ ਸਟੀਅਰਿੰਗ ਆ।
ਸਿੰਪਲ ਸਟੀਅਰਿੰਗ ਦੇ ਵਿੱਚ ਹੈ। ਓਕੇ।
ਟਰੈਕਟਰ ਓਰੀਜਨਲ ਆ ਸਾਰਾ ਇਹ ਵੀ।
ਸਾਰਾ ਟਰੈਕਟਰ ਓਰੀਜਨਲ ਹੈ। ਤੇ ਇੰਜਨ ਗੇਅਰ ਦਾ ਪੂਰਾ ਓਕੇ ਆ?
ਪੂਰਾ ਓਕੇ ਆ।
ਨੰਬਰ ਇਹਦਾ ਕਿੱਥੋਂ ਦਾ ਬਾਈ?
ਇਹਦਾ ਵੀ ਪੰਜਾਬ ਦਾ ਹੀ ਆ।
ਪੰਜਾਬ ਦਾ ਨੰਬਰ। ਇਹ ਕਿੰਨਵੀਂ ਪਾਰਟੀ ਦਾ ਨਾਮ ਆ?
ਇਹ ਫਸਟ ਪਾਰਟੀ ਦਾ ਹੀ ਆ।
ਫਸਟ ਪਾਰਟੀ ਦਾ ਨਾਮ ਹੈ। ਲਓ ਮਿੱਤਰੋ, ਫਸਟ ਪਾਰਟੀ ਦਾ ਨਾਮ ਹੈ ਤੇ 2013 ਮਾਡਲ ਆ, ਹਨਾ।
13।
ਤੇ ਦਿਖਾ ਦੀਂ ਧਰਮੇ, ਆਹ ਚੀਜ਼ਾਂ ਦਿਖਾ ਦੇ ਨਾ।
ਚੰਗਾ ਟਰੈਕਟਰ
ਵੀ ਹਾਂ, ਵੀ ਮਤਲਬ ਜਿਵੇਂ ਕਹਿ ਦਈਏ ਜਿੰਨਾ ਵੀ ਹੈ ਯਾਰ ਸਾਰੀ ਓਰੀਜਨਲ ਹੈ ਨਾ, ਕਿਤੇ ਟਾਂਕਾ ਟੂਲਾ ਨਹੀਂ ਹੈਗਾ।
ਨਾ, ਨਾ।
ਤੇ ਬੈਟਰੀ ਉਸਤਾਦ ਇਹਦੀ ਕਿਵੇਂ ਆ?
ਪੂਰਾ ਓਕੇ ਆ ਬਾਈ।
ਓਕੇ ਆ। ਤੇ ਡੈਕ ਡੁੱਕ ਚੰਗਾ ਲੱਗਿਆ ਹੋਇਆ ਟਰੈਕਟਰ ਤੇ ਯਾਰ, ਹਨਾ। ਤੇ ਇੰਜਨ ਗੇਅਰ ਦਾ ਓਕੇ ਵੀਰੇ?
ਓਕੇ, ਓਕੇ।
ਕੰਪਲੇਂਟ ਤੇ ਨਹੀਂ ਕੋਈ ਚ?
ਨਾਲ ਦੇ ਹੀ ਆ, ਖੁੱਲੇ ਖੱਲੇ ਨੇ ਤਾਂ ਦਿਖਾਈ।
ਸਾਰੇ ਓਰੀਜਨਲ ਹੈ।
ਮਾਰਦਾ ਚਾਰੇ ਪਾਸੇ।
ਓਕੇ। ਤੇ ਲੈ ਮਿੱਤਰ ਪਿਆਰੋ, ਮਗਰਾੜ ਮਰੂੜ ਚੰਗੇ ਲੱਗੇ ਹੋਏ ਆ, ਬੰਪਰ ਵੀ ਚੰਗਾ ਲੱਗਿਆ ਹੋਇਆ। ਰੁਪਈਆ ਬਾਈ ਲਾਉਣ ਦੀ ਲੋੜ ਤਾਂ ਨਹੀਂ ਜਾ ਕੇ?
ਨਾ, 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 ਕਾਸੇ ਤੇ ਲਾਉਣ ਦੀ ਲੋੜ।
ਕਿੰਨੇ ਦਾ ਦੇ ਦੋਗੇ ਫਿਰ ਇਹ ਟਰੈਕਟਰ?
ਇਹਦੇ 4 ਲੱਖ ਦਾ।
ਪੂਰੇ ਦਾ?
ਪੂਰੇ ਦਾ।
ਲੈ ਮਿੱਤਰੋ, ਪੂਰੇ 4 ਲੱਖ ਰੁਪਈਆ ਡਿਮਾਂਡ ਆ, ਬਾਕੀ ਇਹਦੇ ਵਿੱਚੋਂ ਵੀ ਮਾਣ ਤਾਣ ਹੋ ਜੂ।
ਹੋ ਜੂਗਾ।
ਤੇ ਖਿੱਚ ਕੇ ਵੀਡੀਓ ਸ਼ੇਅਰ ਕਰ ਦਿਓ, ਦੱਸ ਦਿਓ ਆ ਕੇ ਵੀ ਯਾਰ ਬਾਈ ਤੁਹਾਡੀ ਵੀਡੀਓ ਸ਼ੇਅਰ ਕੀਤੀ ਤੀ।
ਹਾਂ।
ਤਾਂ ਫਿਰ ਤੁਹਾਡਾ ਫੁੱਲ ਮਾਣ ਤਾਣ ਕਰਵਾ ਦਾਂਗੇ ਗੁਰਲਾਲ ਤੋਂ। ਤੇ ਬਾਈ ਸਾਰੇ ਟਰੈਕਟਰ ਇੱਕ ਹਰਿਆਣਾ ਨੰਬਰ ਆ ਤੇ ਤਿੰਨ ਪੰਜਾਬ ਨੰਬਰ ਨੇ, ਹਨਾ। ਤੇ ਲਓ ਮਿੱਤਰੋ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਹੈ। ਅੱਜ ਹੈਗਾ ਦਿਨ ਸੋਮਵਾਰ, ਬਾਈ ਆਇਆ ਹੋਇਆ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ। ਤੇ ਜੇ ਕਿਸੇ ਭਰਾ ਨੇ ਕੱਲ ਨੂੰ, ਬੁੱਧਵਾਰ ਨੂੰ, ਵੀਰਵਾਰ ਨੂੰ, ਸ਼ੁੱਕਰਵਾਰ ਨੂੰ, ਕਿਸੇ ਵੀ ਦਿਨ ਮਿਲਣਾ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕੰਟੈਕਟ ਕਰ ਲਿਓ। ਨਾਮ ਬਾਈ ਦਾ ਗੁਰਲਾਲ ਹੈ ਤੇ ਪਿੰਡ ਹੈਗਾ ਫਰਵਾਹੀ। ਕਰ ਦਿਓ ਵੀਡੀਓ ਸ਼ੇਅਰ ਜੀ, ਮਿਹਰਬਾਨੀ, ਧੰਨਵਾਦ।